ਕਮਿਸ਼ਨਰੇਟ ਪੁਲਿਸ ਦੇ ਸਾਡੇ ਐਸ ਐਚਓ ਗੇਟ ਹਕੀਮਾ ਕੋਈ ਮੁਕਦਮੇ ਦੀ ਤਫਤੀਸ਼ ਕਰ ਰਹੀ ਸੀ ਜਿਨ੍ਹਾਂ ਦੀ ਸੁਪਰਵਾਈਜ਼ਨ ਏਸੀਪੀ ਸੈਂਟਰਲ ਤੇ ਏਡੀ ਏਡੀਸੀਪੀ ਜਿਹੜੇ ਵਨ ਦਰਪਨਾਲੂ ਵਾਲੇ ਜੀ ਕਰ ਰਹੇ ਸੀ ਉਸ ਤਫਤੀਸ਼ ਦੇ ਦੌਰਾਨ ਇਹਨਾਂ ਨੂੰ ਇਨਵੈਸਟੀਗੇਸ਼ਨ ਦੌਰਾਨ ਇੱਕ ਕੋਈ ਸ਼ੱਕ ਜਾਹਰ ਹੋਇਆ ਤੇ ਨਾਲ ਇਹਨਾਂ ਨੂੰ ਇਨਫੋਰਮੇਸ਼ਨ ਮਿਲੀ ਕਿ ਕੁਝ ਵਿਅਕਤੀ ਜਿਹੜੇ ਅਮਰitsar ਦੇ ਵਿਅਕਤੀ ਨੇ ਉਹ ਰਲ ਕੇ ਉਹਨਾਂ ਦਾ ਇੱਥੋਂ ਦਾ ਕੋਈ ਕ੍ਰਿਮੀਨਲ ਰਿਕਾਰਡ ਹੈਗਾ ਇੱਥੇ ਉਹਨਾਂ ਦੇ ਲਾਇਸੈਂਸ ਕਿਸੇ ਕਾਰਨ ਕਰਕੇ ਨਹੀਂ ਬਣ ਸਕਦੇ ਉਹ ਤਰਨਤਨ ਡਿਸਟ੍ਰਿਕਟ ਦੇ ਉੱਥੋਂ ਦੇ ਕਿਸੇ ਵਿਅਕਤੀਆਂ ਦੇ ਨਾਲ ਰਲ ਕੇ ਆਪਣੇ ਫੇਕ ਆਰਮਜ਼ ਲਾਇਸੈਂਸ ਤਿਆਰ ਕਰਦੇ ਨੇ ਤੇ ਉਹ ਲੈ ਕੇ ਆਪਣੇ ਵੈਪਨ ਉਹਨਾਂ ਦੇ ਚੜਾਉਂਦੇ ਨੇ ਉਹਨਾਂ ਦਾ ਇਹਨਾਂ ਨੇ ਮੁਕਦਮਾ ਦਰਜ ਕਰਕੇ ਫਰਦਰ ਇਨਵੈਸਟੀਗੇਸ਼ਨ ਦੌਰਾਨ ਇਹ ਗੱਲ ਪਾਈ ਵੀ ਇੱਕ ਫੋਟੋਸਟੇਟ ਸ਼ਾਪ ਹੈ ਜਿਹੜਾ ਸੁਬਦਾ ਕੇਂਦਰ ਤਰਨਤਾਰਨ ਦੇ ਬਾਹਰ ਹੈਗਾ ਇਵੇਂ ਇੱਕ ਸੇਵਾ ਕੇਂਦਰ ਦਾ ਕਿ ਉਹਨਾਂ ਦਾ ਡਿਸਟ੍ਰਿਕਟ ਮੈਨੇਜਰ ਹੈਗਾ ਤੇ ਇੱਕ ਉਹਨਾਂ ਦਾ ਹੋਰ ਕਰਮਚਾਰੀ ਆ ਉਹ ਆਪਣੇ ਆਪ ਇੱਥੋਂ ਦੇ ਵਿਅਕਤੀਆਂ ਦੇ ਜਾਲੀ ਆਧਾਰ ਕਾਰਡ ਬਣਵਾ ਕੇ ਉੱਥੇ ਵਿਜਾਲ ਸਾਜੀ ਕਰਕੇ ਫੇਕ ਆਧਰ ਸੰਸਤਿਆਰ ਕਰਕੇ ਇਹਨਾਂ ਨੂੰ ਦਿੰਦੇ ਸੀ ਤੇ ਇਹ ਉਹਦੇ ਉਹਦੇ ਦੇ ਆਧਾਰ ਤੇ ਜਿਹੜਾ ਇਹ ਬੰਦੇ ਜਿਹੜੇ ਇਹ ਆਪਣਾ ਅਸਲਾ ਖਰੀਦਦੇ ਸੀ ਅਸਲਾ ਕੀਤੇ ਤੇ ਚੜਾ ਲੈਂਦੇ ਸੀ ਉਸ ਲੜੀ ਦੇ ਵਿੱਚ ਇਹਨਾਂ ਨੇ ਤਫਤੀਸ਼ ਕਰਕੇ ਅਜੇ 6 ਜਿਹੜੇ ਲਾਇਸੈਂਸ ਦਾ ਉਹ ਸਾਫਤ ਹੋ ਗਿਆ ਵੀ ਇਹ ਜਾਲੀ ਨੇ ਉਹਨਾਂ ਨੇ ਤਿਆਰ ਕਰਵਾਏ ਨੇ ਇਹਨਾਂ ਨੇ ਉਸ 6 6 ਲਾਇਸੈਂਸਾਂ ਤੇ ਸੱਤ ਜਿਹੜੇ ਵੈਪਨ ਆ ਉਹ ਇਹਨਾਂ ਨੇ ਰਿਕਵਰ ਕਰਕੇ ਉਹ ਡਰਾਈਵਿੰਗ ਜਿਹੜੇ ਅਸਲਾ ਲਾਇਸੈਂਸ ਸੀਗੇ ਉਹ ਵੀ ਰਿਕਵਰ ਕਰ ਲਏ ਨੇ ਤੇ ਉਹਦੇ ਵਿੱਚੋਂ ਲੈਪਟਾਪ ਹੋਰ ਜਿਹੜੇ ਫੌਜ ਲਾਇਸੈਂਸ ਜਿਹੜੇ ਜਿਹੜੇ ਸੌਫਟਵੇਅਰ ਦੀਆਂ ਹੋਰ ਕਾਪੀਆਂ ਸੀ ਉਹ ਇਹਨਾਂ ਨੇ ਰਿਕਵਰ ਕਰ ਲਈਆਂ ਇਹ ਤਬਦੀਸ਼ ਕਰ ਰਹੇ ਨੇ ਇਹਦੇ ਜਿਹਨਾਂ ਨੇ ਕੋਲ 8 ਬੰਦੇ ਅਰੈਸਟ ਕਰ ਲਏ ਨੇ ਜਿਨ੍ਹਾਂ ਚੋਂ 6 ਬੰਦੇ ਨੇ ਜਿਹੜੇ ਲਾਇਸੈਂਸ ਹੋਲਡਰਸ ਨੇ ਜਿਨ੍ਹਾਂ ਨੇ ਜਾਲੀ ਲਾਇਸੈਂਸ ਇਹ ਜਾਣਦੇ ਹੋਏ ਪਤਾ ਹੁੰਦੇ ਹੋਏ ਵੀ ਉਥੋਂ ਦੇ ਵਸਨੀਕ ਨਹੀਂ ਇਹ ਅਮਰਸਰ ਦੇ ਵਸਨੀਕ ਨੇ ਤੇ ਇਹ ਉਥੇ ਆਪਣੇ ਲਾਇਸੈਂਸ ਬਣਵਾ ਰਹੇ ਨੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਇੱਕ ਬਲਜੀਤ ਸਿੰਘ ਜਿਹੜਾ ਕਿ ਪ੍ਰਾਈਵੇਟ ਸਾਈਬਰ ਕੈਫੇ ਓਨਰ ਆ ਉਹ ਜਿਹੜਾ ਆਰਮਡ ਆਰਮਜ਼ ਲਾਇਸੈਂਸਾਂ ਦੇ ਅਧਾਰ ਕਾਰਡ ਦੇ ਜਿਹੜੇ ਫਰਜ਼ੀ ਜਿਹੜੀ ਉਹ ਉੱਤੇ ਡਾਕੂਮੈਂਟ ਤਿਆਰ ਕਰਦਾ ਸੀ ਉਹਨੂੰ ਗ੍ਰਿਫਤਾਰ ਕਰ ਲਿਆ ਇਸੇ ਤਰ੍ਹਾਂ ਹਰਪਾਲ ਸਿੰਘ ਆ ਜਿਹੜਾ ਉੱਥੇ ਸੇਵਾ ਕੇਂਦਰ ਦਾ EMPLOYE ਸੀ 2018 ਤੋਂ ਸੇਵਾ ਕੇਂਦਰ ਡਿਸਟ੍ਰਿਕਟ ਦਰਨਤਨ ਵਿਧੀ ਵਿਕੇ ਕੰਮ ਕਰਦਾ ਸੀਗਾ ਇਹਨਾਂ ਨੇ ਟੋਟਲੇ 8 ਬੰਦੇ ਜਿਹੜੇ ਆ ਉਹ ਗ੍ਰਿਫਤਾਰ ਕਰ ਲਏ ਤੇ ਉਹਨਾਂ ਦਾ ਇੱਕ ਮੈਨੇਜਰ ਹੈ ਸੂਰਜ ਭੰਡਾਰੀ ਜਿਹੜਾ ਕਿ ਕਿੰਗਪਿੰਨ ਹੈ ਇਸ ਦਾ ਉਹ ਨੋਮੀਨੇਟ ਕਰ ਲਿਆ ਉਹ ਭੱਜਿਆ ਹੋਇਆ ਉਹਨੂੰ ਜਲਦੀ ਗ੍ਰਿਫਤਾਰ ਕਰ ਲਾਂਗੇ ਇਸ ਤਰ੍ਹਾਂ ਉਹਦੀ ਗ੍ਰਿਫਤਾਰੀ ਤੋਂ ਬਾਅਦ ਹੋਰ ਕਿੰਨੇ ਜਿਹੜੇ ਜਾਲੀ ਜਿਹੜੇ ਲਾਇਸੈਂਸ ਬਣਾਏ ਨੇ ਕਿੰਨੇ ਕਿੰਨੇ ਵੈਪਨ ਚੜਾਏ ਨੇ ਤੇ ਹੋਰ ਕੌਣ-ਕੌਣ ਇਨਵੋਲਡ ਹੈਗਾ ਉਹ ਇਹਦੀ ਅਸੀਂ ਫੋਰੈਂਸਿਕ ਤੇ ਟੈਕਨੀਕਲ ਇਨਵੈਸਟੀਗੇਸ਼ਨ ਦੌਰਾਨ ਹੋਰ ਜੋ ਵੀ ਤੱਤ ਸਾਹਮਣੇ ਆਉਣਗੇ ਉਹ ਇਨਵੈਸਟੀਗੇਸ਼ਨ ਦੌਰਾਨ ਕੇਸ ਫਾਈਲ ਤੇ ਲੈ ਕੇ ਉਹਨਾਂ ਵਿਰੁੱਧ ਬਣਦੀ ਕਾਨੂੰਨੀ ਕਾਰਵਾਈ ਕਰਾਂਗੇ ਤਰਨਤਨ ਪੁਲਿਸ ਨੇ ਨਹੀਂ ਇਹ ਇਹ ਸਾਡਾ ਪੁਰਾਣਾ ਹੈਗਾ ਤਰਨਤਨ ਪੁਲਿਸ ਨੇ ਜਿਹੜੇ ਫੜੇ ਨੇ ਉਹ ਦੋ ਬੰਦੇ ਇਹਨਾਂ ਦੇ ਹੀ ਫਰਦਰ ਜਿਹੜੇ ਕੋਈ ਹੋਰ ਉਹਨਾਂ ਦਾ ਡਿਫਰੈਂਟ ਹੋਣਾਗਾ ਉਹਦਾ ਇਹਦੇ ਨਾਲ ਕੋਈ ਤੱਲਕ ਨਹੀਂ ਉਹਨਾਂ ਨੂੰ ਕੋਈ ਡਿਫਰੈਂਟ ਐਨਮੈਸ਼ਨ ਦੇ ਆਧਾਰ ਤੇ ਜਿਹੜੀ ਕਾਰਵਾਈ ਕੀਤੀ ਉਹ ਡਿਫਰੈਂਟ ਕੀਤੀ ਆ ਪਰ ਜਿਹੜੇ ਸਾਡੇ ਜਿਹੜੇ ਹੈਗੇ ਨੇ ਮੇਨ ਜਿਹੜੇ ਕਿੰਗਪਿੰਨ ਨੇ ਇਹ ਬੰਦੇ ਜਿਹੜੇ ਸਾਨੂੰ ਇਹਨਾਂ ਦੀ ਨੌਲੇਜ ਆ ਉਹਨਾਂ ਨੇ ਕੀ ਕੀਤਾਗਾ ਉਹਨਾਂ ਕੋਲ ਕੋਈ ਅਲੱਗ ਇਨਫੋਰਮੇਸ਼ਨ ਆ ਜਾਂ ਉਹਨਾਂ ਦਾ ਕੀ ਰਿਕਵਰੀ ਹੋਈ ਆ ਇਹ ਤੁਹਾਨੂੰ ਤੁਹਾਨੂੰ ਦੱਸ ਸਕਦਾ ਉਹ ਵੀ ਇਸ ਤਰ੍ਹਾਂ ਤੁਸੀਂ ਦੱਸੋ ਜਿਹੜਾ ਜਿਹੜਾ ਬੰਦੇ ਦੇ ਨਾਮ ਨਾਮਿਨੇਟ ਕੀਤੇ ਗਏ ਉਹਨਾਂ ਨੇ ਵੀ ਉਹਦੇ ਅੰਦਰੋਂ ਹਮ ਸਾਰਾ ਕੰਮ ਕੀਤਾ ਬਿਲਕੁਲ ਠੀਕ ਆ ਹੋ ਸਕਦਾ ਪੈਰਲਲ ਉਹਨਾਂ ਕੋਲੇ ਕੋਈ ਹੋਰ ਲੀਡਸ ਹੋਵੇ ਉਹਨਾਂ ਕੋਲ ਜਾਲੀ ਲਾਇਸੈਂਸਾਂ ਦਾ ਕੋਈ ਇਨਫੋਰਮੇਸ਼ਨ ਹੋਵੇ ਉਹਨਾਂ ਨੇ ਆਪਦੀ ਕਾਰਵਾਈ ਇੰਡੀਪੈਂਡੈਂਟਲੀ ਉਹਨਾਂ ਨੇ ਕੀਤੀ ਆ ਜਿਹੜੀ ਸਾਡੀ ਕਾਰਵਾਈ ਆ ਸਾਨੂੰ ਉਹਦੀ ਨੌਲੇਜ ਆ ਅਸੀਂ ਜਦੋਂ ਅਸੀਂ ਡੀਸੀ ਅਫਸਰ ਨੇ ਨੰਬਰ ਲੈਣ ਵਾਲੇ ਆਈਡੈਂਟੀਫਾਈ ਕੀਤਾ ਇਹ ਸਨ ਐਕਟ ਪਰ ਸਾਲ ਹੋ ਗਿਆ ਕਿ ਕਿ ਨਾ ਨਕਾਰਵਾਈ ਬਾਰੇ ਹਾਂਜੀ ਇਹ ਇਹ ਇਨਵੈਸਟੀਗੇਸ਼ਨ ਚੱਲ ਰਹੀ ਆ ਇਨਵੈਸਟੀਗੇਸ਼ਨ ਦੌਰਾਨ ਜਿਦੀ ਜਿਦੀ ਵੀ ਕਨਾਈਵੈਂਸ ਤੇ ਜਿਦੀ ਜਿਦੀ ਵੀ ਨੌਲੇਜ ਹੋਵੇਗਾ ਵੀ ਜਾਲੀ ਲਾਇਸੈਂਸ ਬਣਦੇ ਨੇ ਜਾਂ ਕੋ ਉਹਨਾਂ ਦੇ ਮਦਦਗਾਰ ਹੋਣ ਕੇ ਕਿਸੇ ਤਰੀਕੇ ਨਾਲ ਉਹ ਸਾਰਿਆਂ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈਆਂ ਚ ਰੈਂਦੀ ਆ ਲਾਇਸੈਂਸ ਬਣਦੇ ਕਿਥੋਂ ਰਹਣ ਵਾਲੇ ਆ ਜਿਹੜੇ ਅੱਗੇ ਨੇ ਇਹ 6 ਬੰਦੇ ਅਮਰਸਰ ਦੇ ਰਹਿਣ ਵਾਲੇ ਆ ਜੀ ਇਹਨਾਂ ਚ ਅਬੇ ਸਿੰਘਾ, ਮਨਪ੍ਰੀਤਾ, ਕਮਰਦੀਪ, ਰੋਹਿਤਾ, ਹਰਵਿੰਦਰ, ਬਬਲੂ ਇਹ 6 ਬੰਦੇ ਜਿਹੜੇ ਲਾਇਸੈਂਸ ਹੋਲਡਰਸ ਨੇ ਜਿਨ੍ਹਾਂ ਨੂੰ ਜਿਨ੍ਹਾਂ ਨੇ ਉੱਥੇ ਆਪਣੇ ਜਾਲੀ ਧਾਰ ਕਾਰਡ ਬਣਵਾ ਕੇ ਇਹ ਬਣਵਾਇਆ ਇਹ ਅੰਦਾਜ਼ਨ 1 ਤੋਂ 1.5 ਲੱਖ ਰੁਪਇਆ ਇਹ ਉਹਨਾਂ ਨੂੰ ਦੇ ਕੇ ਸਾਰਾ ਜਾਲੀ ਕੰਮ ਕਰਦੇ ਸੀ। ਇਹ ਪਹਿਲੇ ਵੀ ਕੇਸ ਹੈ ਇਹਨਾਂ ਦੇ ਉੱਪਰ। ਇਹਨਾਂ ਦੇ ਪਹਿਲੇ ਪਹਿਲੇ ਐਜ਼ ਆਫ ਨਾਓ ਕੋਈ ਹੋਰ ਸਾਨੂੰ ਕੇਸ ਦੀ ਉਹ ਇਨਵੈਸਟੀਗੇਸ਼ਨ ਦੌਰਾਨ ਅਸੀਂ ਕਲੀਅਰਿਟੀ ਕਰਾਂਗੇ। ਹਾਲ ਦੀ ਗੱਡੀ ਐਜ਼ ਆਫ ਨਾਓ ਸਾਨੂੰ ਇਹਦੀ ਕੋਈ ਇਨਫੋਰਮੇਸ਼ਨ ਜਿਹੜੇ ਵੈਪਨ ਐ ਇਹ ਕਿ ਨਾਮ ਤੇ ਚੜੇ ਪਏ ਨੇ ਲਾਇਸੈਂਸ ਉੱਤੇ ਹਾਂਜੀ ਹਾਂਜੀ ਵੈਪਨ ਲਾਇਸੈਂਸ ਤੇ ਚੜੇ ਨੇ ਉਹ ਜਿਹੜੇ ਆਰਮਡ ਲਾਇਸੈਂਸਸ ਨੇ ਜਿਨ੍ਹਾਂ ਨੇ ਉਹ ਡੀਲਰਸ ਨੇ ਜਿਨ੍ਹਾਂ ਨੇ ਉਹ ਵੈਪਨ ਇਹਨਾਂ ਨੂੰ ਵੇਚੇ ਨੇ ਉਹਨਾਂ ਦਾ ਅਸੀਂ ਇਨਵੈਸਟੀਗੇਸ਼ਨ 'ਚ ਰੋਲ ਵਿਚਾਰ ਕਰ ਰਹੇ ਹਾਂ ਜੇ ਉਹਨਾਂ ਨੂੰ ਇਹ ਗੱਲ ਦੀ ਨੋਲਿਜ ਹੋਵੇਗੀ ਵੀ ਇਹ ਜਿਹੜੇ ਝਾਲੀ ਲਾਇਸੈਂਸ 'ਤੇ ਉਹਨਾਂ ਨੇ ਵੈਪਨ ਚੜਾਏ ਨੇ ਤਾਂ ਬਣਦੀ ਹੈ ਉਹਨਾਂ ਦੇ ਖਿਲਾਫ ਵੀ ਕਾਰਵਾਈ ਕੀਤੀ ਜਾਵੇਗੀ ਜੇਕਰ ਚੜ ਹੀ ਗਏ ਅਗਰ ਸਰਕਾਰੀ ਕਿਤਾਬਾਂ 'ਤੇ ਚੜ ਗਏ ਫਿਰ ਨਗਲੀ ਕੀ ਸਰਕਾਰੀ ਕਿਤਾਬਾਂ 'ਤੇ ਨਹੀਂ ਚੜ ਸ਼ੀਰ ਕਾਰਡ ਤੇ ਨਹੀਂ ਚੜ੍ਹਦਾ ਪਿਛਲੇ ਰਿਕਾਰਡ ਤੇ ਉੱਥੇ ਰਿਕਾਰਡ ਨਹੀਂ ਹੈਗਾ ਇਹਨਾਂ ਨੇ ਫੌਜ ਲਿਸੈਂਸ ਉਹ ਕਿਉਂਕਿ ਉਤੋਂ ਉਹਨਾਂ ਦੇ ਬੰਦੇ ਇਨਵੋਲਵ ਸੀਗੇ ਉਹ ਅਜਿਹਾ ਨੰਬਰ ਲਾ ਕੇ ਉਸ ਤਰ੍ਹਾਂ ਦੀ ਪਲੈਨਿੰਗ ਕਰਕੇ ਉਹ ਲੁਕਸ ਲਾਈਕ ਵੀ ਹਾਂ ਇਹ ਉਹੀ ਨੰਬਰ ਆ ਉਤੋਂ ਜੈਨੂਅਲੀ ਇਸ਼ੂ ਹੋਇਆ ਵਾ ਪਰ ਇਹ ਸਰਕਾਰੀ ਰਿਕਾਰਡ ਦਾ ਇਹਨਾਂ ਦੀ ਵੇਸ ਨਹੀਂ ਹੈਗਾ ਸਰ ਇਹ ਵਰਤੇ ਗਏ ਕਾਰਡ ਕਿਤੇ ਹਥਿਆਰ ਕਿਤੇ ਵਾਰਸ ਵੀ ਵਰਤੇ ਗਏ ਐਜ਼ ਆਫ ਨਾਓ ਸਾਨੂੰ ਇਹਦੀ ਕੋਈ ਡਿਟੇਲ ਨਹੀਂ ਹੈ ਵੀ ਵਰਤੇ ਗਏ ਨੇ ਸਰ ਜੋ ਇਹ ਯੂਆਈਟੀ ਨੰਬਰ ਹੁੰਦਾ ਇਹਨਾਂ ਦਾ ਉਹ ਸਾਰਾ ਫਰਜੀ ਹੈ ਨੇ ਇਹਨਾਂ ਦੇ ਹਾਂਜੀ ਸਾਰੇ ਨੰਬਰ ਫਰਜੀ ਨੇ ਲੇ ਅਧਾਰ ਕਾਰਡ ਨਕੀ ਬੰਦਾ ਸੀ ਤੇ ਉਸ ਤੋਂ ਬਾਅਦ ਹਾਂਜੀ ਅਧਾਰ ਕਾਰਡ ਇਹਨਾਂ ਨੇ ਦਰਨ ਦਰਨ ਦੇ ਹੀ ਅਧਾਰ ਕਾਰਡ ਸਾਰੇ ਬੰਦਿਆਂ ਨੇ ਬਣਾਏ ਨੇ ਆਪਣੇ ਉਸ ਅਧਾਰ ਕਾਰਡ ਤੋਂ ਬਾਅਦ ਜੋ ਵੀ ਉਹਦੀ ਡਾਕੂਮੈਂਟ ਰਿਕੁਆਇਰਮੈਂਟ ਹੈ ਕਿਸੀ ਉੱਥੋਂ ਉਹ ਲਾ ਕੇ ਉਹਦਾ ਜਿਹੜਾ ਲਾਇਸੈਂਸ ਤਿਆਰ ਕਰਦੇ ਕਿਉਂਕਿ ਉਹਨਾਂ ਦੇ ਵਿੱਚਲੇ ਹੀ ਬੰਦੇ ਨੇ ਨਾ ਦੇ ਆਰ ਇਨਰੋਲ ਦਿੱਲੀ ਇਹ ਕੰਮ ਕਰਦੇ ਨੇ ਉਹਨਾਂ ਨੇ ਦੇਖ ਕੇ ਵੀ ਆਹ ਨੰਬਰ ਲਾਉਣਾ ਆਹ ਨੰਬਰ ਲਾਉਣਾ ਉਸ ਟਾਈਪ ਦਾ ਬਿਲਕੁਲ ਸਾਰਾ ਪੈਟਰਨ ਉਹ ਤਿਆਰ ਕਰਕੇ ਜਲਦੀ ਲਾਇਸੈਂਸ ਬਣਾਉਂਦੇ ਪੇਪਰ ਹੈਗੇ ਕੋਈ ਇਨਕੁਆਰੀ ਨਹੀਂ ਹੋਈ ਕਿ ਪਸੰਗਿਆ ਯਸ ਕੋਈ ਇਨਕੁਆਰੀ ਨਹੀਂ ਇਨਕੁਆਰੀ ਤੋਂ ਬਾਅ ਜਿਹੜਾ ਬਾਅਦ ਦਾ ਪ੍ਰੋਸੈਸ ਹੁੰਦਾ ਦਫਤਰੀ ਪ੍ਰੋਸੈਸ ਹੁੰਦਾ ਜਿਹੜਾ ਤਿਆਰ ਕਰਕੇ ਦੇਣ ਦਾ ਉਤੋਂ ਸ਼ੁਰੂ ਹੋਇਆ ਕਰਦਾ ਤੇ ਸਾਹਿਬ ਜੇਸੀ ਆਪਸ ਨੇ ਬੰਦਿਆਂ ਤੇ ਇੰਨੀ ਕੱਢੀਆਂ ਗੈੜੀਆਂ ਨੇ ਇਹਨਾਂ ਤੇ ਪੀਐਨਓ ਕ੍ਰਿਮੀਨਲ ਨੌਲਜ ਦੇ ਮੱਲੇ ਮਿਲੇ ਗਏ ਜੋ ਵੀ ਜਿਹਦਾ ਜੇ ਦੀ ਕੋਈ ਨੈਗਲੀਜੈਂਸ ਹੋਊਗੀ ਉਹਦੇ ਖਿਲਾਫ ਡਿਪਾਰਟਮੈਂਟਲ ਕਾਰਵਾਈ ਹੋਊਗੀ ਜੇ ਦੀ ਕੋਈ ਕ੍ਰਿਮੀਨਲ ਨੌਲਜ ਹੋਊਗੀ ਉਹਦੇ ਖਿਲਾਫ ਕ੍ਰਿਮੀਨਲ ਕਾਰਵਾਈ ਹੋਊਗੀ ਤੇ ਅਜਿਹਾ ਕੰਮ ਕਰਨਾ ਹੈ ਅਨਫੋਰਚੂਨੇਟ ਆ ਤੇ ਡੈਫੀਨਿਟਲੀ ਜੇ ਮਾੜੇ ਬੰਦੇ ਕੋ ਲਾਇਸੈਂਸ ਲੈਂਦੇ ਨੇ ਕੱਲੋਂ ਕ੍ਰਾਈਮ ਕਰ ਸਕਦੇ ਨੇ ਇਦਾਂ ਦਾ ਵਡਾਵਾ ਤਾਂ ਹੋ ਹੀ ਜਾਂਦਾਗਾ ਉਹਨੂੰ ਅਸੀਂ ਆਪਣੇ ਤਰੀਕੇ ਨਾਲ ਕਾਨੂੰਨ ਮੁਤਾਬਕ ਜੋ ਕਾਰਵਾਈ ਬੰਦ ਦੀ ਹੋ ਕਰਾਂਗੇ ਸਰ ਜਿਹਦਾ ਗਾਣਾ ਹਸ ਵਾਲੇ ਜੋ ਜਨਾ ਸੇਲ ਕਰਦੇ ਆ ਗਾਣਾ ਕਿ ਇਹ ਰਿਪੋਰਟ ਇਸ ਕੰਦਰ ਨਹੀਂ ਜਾਂਦਾ ਇਹਨਾਂ ਬੋਲ ਕਿ ਹਾਂ ਇਹ ਆਨਲਾਈਨ ਇਹਨਾਂ ਚਰੇ ਆ ਕਿ ਚਰੇ ਆ ਉਹ ਉਹ ਸਾਰਾ ਹੁੰਦਾ ਸੀ ਇਨਵੈਸਟੀਗੇਸ਼ਨ ਦੌਰਾਨ ਵੈਰੀਫਾਈ ਕਰਕੇ ਜਿਹਦਾ ਵੀ ਜੋ ਇਸ ਤਰ੍ਹਾਂ ਦਾ ਰੋਲ ਹੋਇਆ ਅਸੀਂ ਉਹਨੂੰ ਉਸ ਤਰੀਕੇ ਨਾਲ ਕਾਨੂੰਨੀ ਕਰ ਰਏ ਹਾਂ ਮਜਲੇਵਾਂ ਮੈਂ ਮੈਨੇਜਰ ਸਰ ਸੇਵਾ ਕਰਦੇ ਤਾਂ ਮੈਨੇਜਰ ਡਿਸਟ੍ਰਿਕਟ ਮੈਨੇਜਰ ਹੀ ਸੂਰਜ ਭੰਡਾਰੀ ਸਰ ਇਹ ਦੇ ਚਾਹ ਦੀ ਦਾ ਸੀ ਦੱਤਾ ਦਾ ਕੋਈ ਤੇ ਇਸ ਕਰਮੀ ਦਾ ਤਾਂ ਕੋਈ ਰੋਲ ਨਹੀਂ ਹੈ ਇਸ ਵਿੱਚ ਸੇਵਾ ਕੇਂਦਰ ਤੇ ਚੱਲਦਾ ਰਹੇਗਾ ਸੇਵਾ ਕੇਂਦਰ ਬੇਸਿਕਲੀ ਡੀਸੀ ਆਫਿਸ ਨੇ ਕੰਟਰੈਕਟ ਤੇ ਦਿੱਤਾ ਜਾਂਦਾ ਏ ਇਨਵੈਸਟੀਗੇਸ਼ਨ ਦੌਰਾਨ ਤੁਹਾਨੂੰ ਵਾਰ-ਵਾਰ ਕਹਿ ਰਹੇ ਆ ਇਨਵੈਸਟੀਗੇਸ਼ਨ ਦੌਰਾਨ ਜੇ ਕੋਈ ਉਦਾਂ ਦੀ ਗੱਲ ਜਿਹਦੀ ਵੀ ਸਾਹਮਣੇ ਆਊਗੀ ਅਸੀਂ ਬਣਦੀ ਕਾਨੂੰਨੀ ਕਰੇ ਸਰ ਇਹ ਜਿਹੜੇ ਠੀਕ ਗੇਮਬਲਿੰਗ ਇਹ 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 ਧੋੜੇ ਧੋੜੇ ਛੋਟੇ ਛੋਟੇ क्राइम ਗੈਂਬਲਿੰਗ ਹੋ ਗਿਆ ਲੜਾਈ ਝਗੜੇ ਹੋ ਗਏ ਉਦਾਂ ਦੇ ਸਾਰੇ क्राइम ਜਨਵਲ ਨੇ ਤਾਂ ਹੀ ਹੁੰਦੇ ਆ ਕਰੀਜ਼ੀ ਫੋਰ ਵੈਪਨ ਕਿਸੇ ਵੀ ਤਰੀਕੇ ਨਾਲ ਕੋਲ ਵੈਪਨ ਹੋਵੇ ਵੈਪਨ ਰੱਖਣਾ ਤੇ ਦੇਖਣ ਨੂੰ ਵੀ ਜੈਨੂਨ ਲਗੇ ਤੇ ਲਾਇਸੈਂਸ ਤੇ ਵੀ ਚੜਿਆ ਹੋਵੇ ਇਹ ਥੋੜੇ ਮੋਟੀਆਂ ਆ ਆਪਣੀਆਂ ਲੜਾਈਆਂ ਝਗੜੇ ਜਾਂ ਇਦਾਂ ਦੇ ਛੋਟੇ ਮੋਟੀ ਜਿਹੜੀ ਬਦਮਾਸ਼ੀ ਆ ਉਹ ਸਾਈਵ ਕਰਨ ਵਾਲੇ ਪਤਾ ਵੈਪਨ ਦੇ ਸਿਰ ਤੇ ਬਦਮਾਸ਼ੀ ਕਰਦੇ ਸੀ ਛੋਟੇ ਮੋਟੇ क्राइम ਕਰਦੇ ਸੀ ਡੈਫੀਨਿਟਲੀ ਵੈਸੇ ਵੀ ਕਰਦੇ ਹੋਣਗੇ ਵੈਪਨ ਦੇ ਨਾਲ ਇੱਕ ਤਰ੍ਹਾਂ ਦੇ سپورਟ ਹੋਰ ਹੋ ਜਾਂਦੀ ਹੈ ਮੋਰਲ سپورਟ ਹੋ ਜਾਂਦੀ ਹੈ ਕੁਝ ਤਕਨੀਕ ਨਹੀਂ ਕਰ ਪਾਉਗਾ ਲਾਇਸੈਂਸ ਵੀ ਹੈਗਾ ਸਰ ਇਹਨਾਂ ਦੀ ਏਜ ਕੀ ਏਜ ਕੀ ਹੈ ਇਹ 32 30 32 35 1 25 26 ਸਾਲ ਦਾ ਨਾਰਮਲੀ 30 ਤੋਂ 35 ਸਾਲ ਦੀ ਉਮਰ ਦੇ ਬੰਦੇ ਠੀਕ ਹੈ ਜੀ ਥੈਂਕ ਯੂ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ